ਮੀਟਿੰਗ ਹੋਈ ਹੈ ਤੁਹਾਡੀ ਥੱਲੇ ਰੱਖੋ ਥੋੜਾ ਜਿਹਾ ਮੂੰਹ ਜਰਾ ਮੂੰਹ ਵੀ ਰੁਜੇ ਬੜਾ ਤੁਹੇ ਬੜਾ ਕੀ ਕਹਿਣਾ ਚਾਹੋ 16 ਜੂਨ ਤੋਂ ਟੋਲ ਪਲਾਜ਼ਾ ਫਰੀ ਹੈ 30 ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਆਪਾਂ ਉਹਨੂੰ ਪੱਕੇ ਤੌਰ ਤੇ ਬੰਦ ਕਰਤਾ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਡੀ ਇੱਕ ਮੀਟਿੰਗ ਸੱਦੀ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਸਾਡੀਆਂ ਵਿਚਾਰਾਂ ਹੋਈਆਂ ਨੇ ਜੋ ਉੱਥੋਂ ਦੀਆਂ ਕਮੀਆਂ ਸੀ ਅਸੀਂ ਉਹਨਾਂ ਨੂੰ ਉੰਦਸੀਆਂ ਤੇ ਉਹਨਾਂ ਨੇ ਇਹ ਗੱਲ ਉਸੇ ਟਾਈਮ ਡੀਸੀ ਸਾਹਿਬ ਨੇ ਉਹਦੇ ਲੈਟਰ ਬਣਾ ਕੇ ਅੱਗੇ ਭੇਜ ਦਿੱਤੀ ਸੀ ਪਰ ਮੈਨੂੰ ਇੰਜ ਲੱਗਿਆ ਵੀ ਅੱਜ ਵੀ ਉਹਦਾ ਕੋਈ ਜਵਾਬ ਆ ਜਿਹੜਾ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਉਹਨਾਂ ਨੇ ਐਨਐਚਏ ਨੇ ਨਹੀਂ ਦਿੱਤਾ ਵੀ ਜਿਹੜੇ ਤੁਸੀਂ ਭੇਜ ਰਹੇ ਹੋ ਇਹਦਾ ਕੀ ਜਵਾਬ ਆ ਅੱਜ ਵੀ ਉਹ ਕਹਿ ਰਹੇ ਸੀ ਅੰਦਰ ਉਹਨਾਂ ਨੂੰ ਵੀ ਮੈਨੂੰ ਮੇਰੇ ਜਵਾਬ ਤੇ ਦਿਓ ਮੈਂ ਭੇਜ ਰਹੀ ਹਾਂ ਜਿਹੜੇ ਲਿਖ ਕੇ ਇਸ ਕਰਕੇ ਐਨਐਚਏ ਕਿਸੇ ਗੱਲ ਤੇ ਸੀਰੀਅਸ ਨਹੀਂ ਹੈਗਾ ਉਹ ਇਸ ਗੱਲ ਤੇ ਟਿਕਿਆ ਆ ਵੀ ਟੋਲ ਪਲਾઝા ਬੰਦ ਆ ਤੇ ਬੰਦ ਆ ਅਜਿੰਦੇ ਸਟੇਟ ਸਰਕਾਰ ਤੋਂ ਪੈਸੇ ਲੈ ਹੀ ਲੈਣੀ 100% ਉਹਦੇ ਮਨ 'ਚ ਇਹੀ ਗੱਲ ਆ ਅੱਜ ਤਿੰਨਾ ਟੂਲ ਪਲਾਜ਼ਿਆਂ ਤੋਂ ਜਿਹੜਾ 290 ਕਿਲੋਮੀਟਰ ਦਾ ਅਵਾਰਡ ਆ ਉਹਦੇ ਜਿਹੜੇ ਤਿੰਨ ਟੂਲ ਪਲਾਜ਼ੇ ਨੇ ਕਰਨਾਲ ਵਾਲਾ ਸ਼ੰਭੂ ਵਾਲਾ ਤੇ ਲੋਡੋ ਵਾਲਾ ਲਗਭਗ ਇਹਨਾਂ ਦੇ ਉੱਤੋਂ ਸਾਲ ਦਾ 900 ਕਰੋੜ ਦੇ ਲਗਭਗ ਜਾ ਰਿਹਾ ਇੱਥੇ ਤਿੰਨਾ ਟੂਲ ਪਲਾਜ਼ਿਆਂ ਤੋਂ ਤੇ ਗਟਕਰੀ ਸਾਹਿਬ ਇਹ ਹਉ ਬੁੱਬ ਕੇ ਬਿਆਨ ਦਿੰਦੇ ਆ ਕਿ ਮੈਂ ਇਮਾਨਦਾਰ ਮੈਂ ਜਨਤਾ ਦੀ ਖਾਤਰ ਇੰਨਾ ਰੋਡਾਂ ਤੇ ਪੈਸਾ ਖਰਚ ਕਰਤਾ ਇਹ ਪੈਸਾ ਤੇ ਫਿਰ ਸਾਡਾ ਹੀ ਆ ਨਾ ਜਨਤਾ ਦਾ ਹੀ ਚੱਕੇ ਉਹ ਸਰਕਾਰ ਕੰਨੀਓ ਕੀ ਲਾ ਰਿਆ ਸਰਕਾਰ ਕੀ ਲਾ ਰਹੀ ਆਪਣਾ ਉਹ ਜਵਾਬ ਦੇਣ ਗਟਕਰੀ ਸਾਹਿਬ ਅੱਜ ਮੀਟਿੰਗ ਦੇ ਵਿੱਚ ਕੀ ਹੋਇਆ ਤੁਹਾਡਾ ਅੱਜ ਇਹੀ ਗੱਲਾਂ ਹੋਈਆਂ ਜੀ ਅੱਜ ਕੋਈ ਬੇਸਟਾ ਰਹੀ ਮੀਟਿੰਗ ਨਹੀਂ ਨਹੀਂ ਬੇਸਟਾ ਹੈ ਮੀਟਿੰਗ ਤੇ ਕੋਈ ਸਟਾ ਨਿਕਲ ਨਹੀਂ ਰਿਹਾ ਕਿਉਂਕਿ ਸਟਾ ਤੇ ਤਾਂ ਨਿਕਲੂ ਜੇ ਉਹ ਕਹਿਣਗੇ ਵੀ ਆਹ ਲਓ ਜੀ ਅਸੀਂ ਇੰਨੇ ਰੇਟ ਕੱਟ ਕਰਦੇ ਆਂ ਅਸੀਂ ਕਹਾਂਗੇ ਇੰਨੇ ਇੰਨੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਅਸੀਂ ਇੰਨੇ ਕੱਟ ਕਰਾਉਣੇ ਆਂ ਅੱਜ ਉਸ ਵਿਸ਼ੇ ਤੇ ਤਾਂ ਗੱਲ ਹੀ ਨਹੀਂ ਚੱਲੀ ਜਿਹੜਾ ਤੁਸੀਂ ਕਹਿੰਦੇ ਸੀ ਪ੍ਰਸ਼ਾਸਨ ਕਿਦਨੇ ਕਿਦੋਂ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਇਹ ਇਹ ਦੁਵਾਰਾ ੱੱਕੇ ਨਾਲ ਥਲਵਾ ਸਕਦਾ ਹੈਗਾ ਜਾਂ ਤੁਹਾਨੂੰ ਅ ਦਾ ਅਸਲ 'ਚ ਪਿਛਲੀ ਮੀਟਿੰਗ 'ਚ ਕਹਿ ਰਹੇ ਸੀ ਸੀਪੀ ਸਾਹਿਬ ਵੀ ਜੇ ਹਾਈ ਕੋਰਟ ਦੇ ਹੁਕਮ ਆ ਗਏ ਖੋਲਣ ਦੇ ਤਾਂ ਸਾਨੂੰ ਫਿਰ ਇਹ ਖੋਲਣਾ ਪਊਗਾ ਜੀ ਫਿਰ ਆਪਾਂ ਆਮੋ ਸਾਹਮਣੇ ਹੋ ਜਾਾਂਗੇ ਇਹ ਗੱਲਾਂ ਹੋਈਆਂ ਨੇ ਤੇ ਪਰ ਇਸ ਵਾਰੀ ਨਹੀਂ ਕੋਈ ਅਜਿਹੀ ਗੱਲ ਹੋਈ ਤੇ ਬੈਠੇ ਆ ਚਲੋ 23 ਤਰੀਕ ਹੁਣ 23 ਤਰੀਕ ਨੂੰ ਅਸੀਂ ਦੇਖਾਂਗੇ ਹਾਈ ਕੋਰਟ ਕੀ ਹਾਈ ਕੋਰਟ ਦਾ ਰੁਕ ਕੀਤਾ ਸੀ ਕੀਤਾ ਜੀ ਬਿਲਕੁਲ ਅਸੀਂ ਆਡੇ ਵਕੀਲ ਸਾਹਿਬ ਪੇਸ਼ ਹੋਣਗੇ ਹਾਈ ਕੋਰਟ ਦੇ ਵਿੱਚ ਅਸੀਂ ਆਪ ਵੀ ਜਾਵਾਂਗੇ ਹਾਈ ਕੋਰਟ ਦੇ ਵਿੱਚ 23 ਤਰੀਕ ਆ 23 ਤਰੀਕ ਲਈ ਅਸੀਂ ਜਵਾਬ ਦਾਵਾ ਜਿਹੜਾ ਜੇ ਉਦੋਂ ਜਵਾਬ ਦੇਣਾ ਦੇਣਾ ਜਾਂ ਉਦੋਂ ਟਾਈਮ ਮਿਲਦਾ ਕੀ ਹੁੰਦਾ ਉਹ ਹਾਈ ਕੋਰਟ ਦੇ ਵਿੱਚ ਪਤਾ ਕਿ ਕਿਹਾ ਅੱਜ ਮੇਰੇ ਡਿਪਟੀ ਮਿਸ਼ਨ ਸਾਹਿਬ ਕਹਿੰਦੇ ਆ ਵੀ ਉਹਨਾਂ ਦੇ ਚਿੱਠੀਆਂ ਦਾ ਵੀ ਜਵਾਬ ਨਹੀਂ ਆ ਰਹੇ ਹੁੰਦੇ ਬਿਲਕੁਲ ਜੀ ਇਸ ਡਿਪਟੀ ਕਮਿਸ਼ਨਰ ਸਾਹਿਬ ਨੇ ਬਿਲਕੁਲ ਸਾਫ਼ ਉਹਨਾਂ ਨੂੰ ਕਿਹਾ ਵੀ ਮੇਰੀਆਂ ਚਿੱਠੀਆਂ ਦੇ ਜਵਾਬ ਵੀ ਮੈਨੂੰ ਦੇ ਦਿਓ ਮੇਰੀਆਂ ਚਿੱਠੀਆਂ ਮੈਂ ਲਿਖ ਲਿਖ ਭੇਜਦੀਆਂ ਤੁਸੀਂ ਮੇਰੀਆਂ ਚਿੱਠੀਆਂ ਦਾ ਜਵਾਬ ਨਹੀਂ ਦੇ ਰਹੇ ਮੈਂ ਤਾਂ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈਗਾ ਉਹਨੂੰ ਦਿਹਾੜਾ ਜਾਂ ਪੰਜਾਬ ਸਰਕਾਰ ਤੁਹਾਡੇ ਨਾਲ ਆਹ ਪੰਜਾਬ ਸਰਕਾਰ ਪੱਖ ਪਾਸੋਂ ਤੇ ਲੱਗਦੀ ਹੈ ਵੀ ਸਾਡੇ ਨਾਲ ਹੀ ਆ ਵੀ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਨਾਲ ਥੱਕਾ ਹੋ ਰਿਹਾ ਹੈ ਤੇ ਪੰਜਾਬ ਸਰਕਾਰ ਜ ਪੀ ਆਲ ਜਨਤਾ ਨਾਲ ਜਿਹੜਾ ਤੱਕਾ ਅੱਜ ਅਕਸ਼ਨ ਤੁਹਾਡਾ ਇਹ ਆ ਟੋਲ ਪਲਾਜ਼ਾ ਬੰਦ ਰਹਿਣਾ ਨਹੀਂ ਜੀ ਬਿਲਕੁਲ ਜੀ ਟੋਲ ਪਲਾਜ਼ਾ ਬੰਦ ਰੂ ਟੋਲ ਪਲਾਜ਼ਾ ਤੇ ਨਹੀਂ ਚੱਲਣ ਦਿੰਦੇ ਅਸੀਂ ਕਿਉਂਕਿ ਬੜੇ ਪਰੇਸ਼ਾਨੀ ਵਾਲੀ ਗੱਲ ਆ ਵੀ ਅਸੀਂ ਗੱਡੀ ਖਰੀਦਣ ਤੋਂ ਲੈ ਕੇ ਟੈਕਸ ਦਿੰਨੇ ਆ ਦੋ ਸਟੇਟਾਂ ਨੂੰ ਤੇਲ ਪੂਣ ਲੱਗੇ ਟੈਕਸ ਦਿੰਨੇ ਆ ਫਿਰ ਫਿਰ ਵੀ ਇਹ ਛੜਕਾਂ ਤੇ ਛੜਕਾਂ ਤੇ ਇੱਕ ਨਿੱਜੀ ਪੁਲੀ ਬਣਦੀ ਆ ਉਹ ਪੁਲੀ ਦੇ ਪੈਸੇ ਜੋੜ ਕੇ ਵੀ ਟੋਲ ਦੇ ਵਿੱਚ ਲਾਉਂਦੇ ਨੇ ਦੇਖੋ ਕਿੱਡੀ ਗੱਲਾਂ ਸਰਕਾਰ ਲਈ ਵੀ ਇੱਕ ਛੋਟੀ ਜਿਹੀ ਪੁਲੀ ਰਿਪੇਅਰ ਕਰ ਦੇਣਾ ਹੋ ਰਿਪੇਅਰ ਦੇ ਪੈਸੇ ਦੁਬਾਰੇ ਟੋਲ ਦੇ ਵਿੱਚ ਜੋੜੇ ਜਾਂਦੇ ਆ 5 ਰੁਪਏ ਟੋਲ ਵਧਾਇਆ ਤੇ ਜਿਹੜੇ ਗੱਲਾਂ ਦੀ ਗੱਲ ਬਾਤ ਦੇਖੋ ਜੀ ਅੱਜ ਸਾਡੇ ਵਿੱਚ ਟਰਾਂਸਪੋਰਟ ਯੂਨੀਅਨ ਦੇ ਵੀ ਨੁਮਾਇंदे ਆਏ ਸੀਗੇ ਟੈਕਸੀ ਯੂਨੀਅਨ ਦੇ ਨੁਮਾਇंदे ਆਏ ਸੀ ਔਰ ਸਾਡੀਆਂ ਦੋਨੇ ਜਥੇਬੰਦੀਆਂ ਵੱਲੋਂ ਮੈਂ ਪ੍ਰਧਾਨ ਤੌਰ ਤੇ ਤੇ ਦਲਬਾਖ ਸਿੰਘ ਗਿੱਲ ਸਾਡੀ ਇਹ ਦੂਸਰੀ ਮੀਟਿੰਗ ਪ੍ਰਸ਼ਾਸਨ ਨਾਲ ਹੋਈ ਆ ਔਰ ਅਸੀਂ ਆਪਣੀ ਸਾਰੀ ਗੱਲ ਰੱਖੀ ਆ ਦੁਬਾਰਾ ਤੋਂ ਰੱਖੀ ਆ ਪਹਿਲੀ ਮੀਟਿੰਗ ਚ ਵੀ ਰੱਖੀ ਸੀ ਹੁਣ ਵੀ ਰੱਖੀ ਆ ਔਰ ਮੈਂ ਉਥੇ ਐਸ ਐਚਓ ਲੱਡੂਵਾਲ ਨੂੰ ਵੀ ਸਵਾਲ ਕੀਤਾ ਮੈਡਮ ਨੂੰ ਕਿਹਾ ਵੀ ਇਹਨੂੰ ਪੁੱਛੋ ਕਿ ਜਿਹੜੇ ਏਡੇ ਏਡੇ ਟੋਏ ਪਏ ਨੇ ਵੀ ਉਹ ਕਿੰਨੇ ਲੋਕ ਉਥੇ ਆਪਣੇ ਡੈਥਸ ਹੋਈ ਆ ਵੀ ਇਹ ਉਹਦਾ ਅਵੇਰਵਾ ਦਵੇ ਤੇ ਉਹ ਮੰਨੇ ਨੇ ਵੀ ਹਾਂ ਡੈਥਸ ਹੋਈਆਂ ਨੇ ਸੋ ਆਪਣੇ ਇਹ ਲੋਕ ਇੰਨੇ ਇਨ ਪੈਸਾ ਭਰ ਰਹੇ ਆ ਤੇ ਉਹ ਪੈਚ ਵਰਕ ਵੀ ਨਹੀਂ ਇਹ ਕਰਕੇ ਦੇ ਰਹੇ ਔਰ ਅਸੀਂ ਰੀਸੈਂਟਲੀ ਦੇਖਿਆ ਉਹ ਨਾਲਾ ਸਾਰੇ ਬਲੌਕ ਨੇ ਪਾਣੀ ਉੱਪਰ ਰੋਡ ਤੇ ਤੁਰਿਆ ਫਿਰ ਰਿਹਾ ਸਰ ਮੀਟਿੰਗ ਕਹਿਣਾ ਮਤਲਬ ਬੇਸਿੱਟਾ ਰਹੀ ਮੀਟਿੰਗ ਬੇਸਿੱਟਾ ਨਹੀਂ ਰਹੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਕੋਈ ਵੀ ਬੈਠਕ ਹੁੰਦੀ ਆ ਉਹ ਕਦੇ ਬੇਸਿੱਟਾ ਨਹੀਂ ਰਹਿੰਦੀ ਉਹਦੇ ਵਿੱਚ ਕੁਛ ਨਾ ਕੁਛ ਨਿਕਲ ਕੇ ਜ਼ਰੂਰ ਆਉਂਦਾ ਜਿਵੇਂ ਕਿ ਅੱਜ ਮੈਡਮ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਅਧਿਕਾਰੀ ਆਇਆ ਸੀ ਐਨਐਚ1 ਤੋਂ ਉਹ ਕਹਿੰਦੇ ਵੀ ਤੁਸੀਂ ਆਪਣਾ ਪੂਰਾ ਡਾਟਾ ਲੈ ਕੇ ਕਿਉਂ ਨਹੀਂ ਆਉਂਦੇ ਉਹਨਾਂ ਕੋਲ ਅਧਿਕਾਰ ਹੀ ਹੈ ਨਹੀਂ ਉਹ ਆ ਜਾਂਦੇ ਨੇ ਫਾਰਮੈਲਟੀ ਤੌਰ ਤੇ ਬਹਿ ਜਾਂਦੇ ਨੇ ਔਰ ਜਦੋਂ ਉਹਨਾਂ ਨੂੰ ਕੋਈ ਗੱਲ ਪੁੱਛੀ ਜਾਂਦੀ ਆ ਤਾਂ ਉਹ ਫੋਨ ਕੱਢ ਲੈਂਦੇ ਵੀ ਸੀ ਉਹਨੂੰ ਪੁੱਛ ਕੇ ਦੱਸਾਂਗੇ ਅੱਜ ਆਏ ਸੀ ਐਨਸੀਆਈ ਅੱਜ ਆਏ ਸੀਗੇ ਜੀ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਅਧਿਕਾਰੀ ਉਹ ਭੇਜੋ ਵੀ ਜਿਹੜੇ ਕੋਲੇ ਫੈਸਲਾ ਲੈਣ ਦਾ ਦਮ ਹੋਵੇ ਵੀ ਇੱਥੇ ਬੈਠੇ ਤੇ ਉਹ ਫੈਸਲਾ ਲੈ ਲਵੇ ਇਹ ਨਹੀਂ ਵੀ ਫੋਨ ਕੱਢ ਕੇ ਪੁੱਛੀ ਜਾਵੇ ਵੀ ਇਹ ਹੁਣ ਰੇਟ ਕਿੰਨੇ ਆ ਉਹਨੂੰ ਰੇਟ ਤੱਕ ਨਹੀਂ ਸੀ ਪਤਾ ਵੀ ਕਿਹੜਾ ਕੀ ਰੇਟ ਲਿਸਟਾ ਤੇ ਕੀ ਆਪਣਾ ਹੈਗਾ ਵਾ ਡਾਕੂਮੈਂਟਸ ਦੀ ਗੱਲ ਆ ਰਹੀ ਸੀ ਪੇਸ਼ ਕਰਨੇ ਚਾਹੀਦੇ ਨੇ ਕੀ ਕਦੋਂ ਤੱਕ ਜਿੰਨੀ ਯਾਦ ਰਹੀ ਹੈ ਉਹ ਵੀ ਕੁਝ ਡਾਕੂਮੈਂਟਸ ਤਾਂ ਦੇਖੋ ਜੀ ਅਸੀਂ ਪਹਿਲੇ ਦਿਨੋਂ ਇਨਾਂ ਤੋਂ ਮੰਗ ਰਹੇ ਆ ਉਹ ਤਾਂ ਇਨਾਂ ਕੋਲ ਹੈ ਹੀ ਨਹੀਂ ਕਿ ਕਿਉਂਕਿ ਜੇ ਹੁੰਦੇ ਜੇ ਸੱਚੇ ਹੁੰਦੇ ਉਦੋਂ ਹੀ ਪੇਸ਼ ਕਰਦੇ ਇਹ ਤਾਂ ਹੁਣ ਕੋਰਟ ਕੋਰਟ ਚ ਹੀ ਕਰਨਗੇ ਕੋਰਟ ਮੰਗੂਗੀ ਆਪੇ ਦੱਸਣਗੇ ਉੱਥੇ ਜਾ ਕੇ ਟੋਲ ਫਰੀ ਰਹੂਗਾ ਜੀ